ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦਾ ਸਾਡਾ ਵਲੌਗ ਇਹੀ ਆ ਵੀ ਬੂਟਾ ਗਰਾਰੀ ਚੈਨਲ ਪ੍ਰੋਡਕਸ਼ਨ ਤੇ ਜਾ ਕੇ ਦੇਖੋ, ਸਾਡੀ ਨਵੀਂ ਵੀਡੀਓ ਆ ਰਹੀ ਆ। ਹੁਣੀ ਸ਼ੂਟ ਫਾਈਨਲ ਹੋਇਆ ਏ।
ਜਵਾਕ ਨੂੰ ਬਣਾ ਲੈਣਗੇ।
ਇੱਕ ਸਾਡੇ ਨਾਲ ਹੁੰਦੇ ਆ ਹਰਜੀਤ ਬਾਈ, ਸਾਡੇ ਨਾਲ ਰਹਿੰਦੇ ਆ ਵੱਡੇ ਭਰਾ, ਤੇ ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੋ, ਬੂਟਾ ਗਰਾਰੀ ਮੇਰੇ ਸਰ ਜੀ। ਤੇ ਇੱਕ ਸਾਡੇ ਨਾਲ ਆਰਟਿਸਟ ਸੁੱਖੀ ਮਾਨਸਾ, ਬਾਕੀ ਤੁਹਾਨੂੰ ਸੁੱਖੀ ਮਾਨਸਾ ਵਾਲੇ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ, ਅਸੀਂ ਬੂਟਾ ਗਰਾਰੀ ਪ੍ਰੋਡਕਸ਼ਨ ਚੈਨਲ ਤੋਂ। ਸਪੋਰਟ ਕਰੋ ਜੀ ਸਾਨੂੰ, ਵੀਡੀਓ ਬਣਾਉਣ ਦੇ ਵਿੱਚ ਬਹੁਤ ਸਮਾਂ ਲੱਗਦਾ ਹੈਗਾ। ਸਾਰੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਵੀਡੀਓ ਨੂੰ, ਸਬਸਕ੍ਰਾਈਬ ਕਰੋ। ਧੰਨਵਾਦ ਜੀ।
ਬਾਕੀ ਜੀ ਤੁਹਾਨੂੰ ਪਤਾ ਹੀ ਆ, ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ। ਸਪੋਰਟ ਕਰੋ ਸਾਡੇ ਚੈਨਲ ਨੂੰ।
ਇੱਥੇ ਲਾ।